ਹੜ੍ਹ ਦੀ ਮਾਰ ਤੇ ਵੱਜੀ ਵੱਜੀ ਆ। ਪਰਿਵਾਰ ਦਾ ਜਿਹੜਾ ਮੁਖੀਆ ਵਾ ਭਾਈ ਮਨਜੀਤ ਸਿੰਘ, ਉਹਦੀਆਂ ਦੋਵੇਂ ਕਿਡਨੀਆਂ ਜਿਹੜੀਆਂ ਫੇਲ ਹੋ ਗਈਆਂ ਨੇ। ਤੁਹਾਡੀਆਂ ਕਿਡਨੀਆਂ ਕਿਸ ਤਰ੍ਹਾਂ ਦੋਵੇਂ ਡੈਮੇਜ ਹੋਈਆਂ?
ਇਹ ਕੁਛ ਪਤਾ ਨਹੀਂ ਲੱਗਾ, ਅਸੀਂ ਕੰਮਕਾਰ ਕਰਦੇ ਸੀ, ਕੋਈ ਪਤਾ ਨਹੀਂ ਲੱਗਾ। ਇੱਕਦਮ ਟੈਸਟ ਟੁਸਟ ਕਰਾਏ ਨੇ, ਪਤਾ ਲੱਗਾ ਏ ਅਤੇ ਇੱਕਦਮ ਡਾਕਟਰਾਂ ਕਿਹਾ ਵੀ ਦੋਵੇਂ ਕਿਡਨੀਆਂ ਜਵਾਬ ਦੇ ਚੁੱਕੀਆਂ ਨੇ।
ਤੁਹਾਡਾ ਪਤੀ ਆ, ਉਹਦੀਆਂ ਦੋਵੇਂ ਕਿਡਨੀਆਂ ਖਰਾਬ ਹੋ ਗਈਆਂ ਨੇ। ਕਿਸ ਤਰ੍ਹਾਂ ਦੇ ਦਿਓ ਘਰ ਦਾ ਜ਼ਿੰਦਗੀ ਕਿਸ ਤਰ੍ਹਾਂ ਚੱਲੂਗੀ ਗਾਂਹ ਫਿਰ ਹੁਣ?
ਅਗਾਂਹ ਜ਼ਿੰਦਗੀ ਤਾਂ ਫਿਰ ਇੱਦਾਂ ਹੀ ਆ, ਜੇ ਹੈਲਪ ਹੋ, ਜਿੰਨੀ ਸਾਡੀ ਹੈਲਪ ਹੋ ਸਕੇ ਕ ਸਰਕਾਰ ਕਰੇ। ਅਸੀਂ ਹੁਣ ਕੀ ਕਰ ਸਕਦੇ ਹਾਂ, ਮਾਤੜ ਹੈਗੇ ਹਾਂ, ਸਾਡਾ ਤਾਂ ਨੁਕਸਾਨ, ਫਸਲ ਵੀ ਮਾਰੀ ਗਈ, ਕਮਰੇ ਵੀ।
ਮਗਰੋਂ ਹੜ੍ਹ ਆਏ ਨੇ, ਸਾਨੂੰ ਕੋਈ ਪਤਾ ਨਹੀਂ ਲੱਗਾ। ਅਸੀਂ ਅੱਜ ਆਏ ਨੇ, ਆਣ ਕੇ ਕੰਡੀਸ਼ਨ ਵੇਖੀ ਹੈ ਘਰ ਦੀ, ਘਰ ਸਾਡਾ ਜਾ ਪਿਆ ਹੈ।
ਡਾਕਟਰ ਤੁਹਾਨੂੰ ਕੀ ਦੱਸਦੇ ਨੇ, ਕਿੰਨੇ ਕੁ ਪੈਸੇ ਲੱਗਣੇ ਨੇ ਮਨਜੀਤ ਸਿੰਘ ਦੇ ਇਲਾਜ ਤੇ?
ਪੈਸੇ ਤੇ ਅਸੀਂ ਜਿੰਨੇ ਜੋਗੇ ਹੈਗੇ ਆ, ਜਿੰਨੇ ਜੋਗੇ ਹੈਗੇ ਲਾ ਸਕੇ ਆ।
ਠੀਕ ਹੈ।
ਪੈਸੇ ਤੇ ਅਸੀਂ ਬਹੁਤ ਜ਼ਿਆਦਾ ਲਾ ਸਕੇ, ਪਰ ਮਾਣ ਨਹੀਂ ਆਇਆ ਹਾਲੇ ਤੱਕ।
ਕਿੰਨੇ ਕੁ ਪੈਸੇ ਲੱਗ ਗਏ ਹੁਣ ਤੱਕ?
ਦੋ ਤਿੰਨ ਲੱਖ ਰੁਪਈਆ ਲੱਗ ਗਿਆ ਜੀ।
ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਬੇਨਤੀ ਕਰਦੇ ਹੁੰਦੇ ਬਾਬਾ ਜੀ ਦੀ ਸਿਹਤ ਬਾਬਾ ਜੀ ਠੀਕ ਰਹਿਣ?
ਚੜਾਉਂਦੇ ਹਾਂ ਅਰਦਾਸ, ਰੋਜ਼ ਕਰਦੇ ਹਾਂ।
ਢਾਈ ਤਿੰਨ ਕਿੱਲੇ ਵੀਰ ਦੀ ਜ਼ਮੀਨ ਹੈ ਜਿਹੜੀ, ਅ, ਜਿਹਦੇ ਵਿੱਚ ਅੱਧਾ ਕੁ ਕਿੱਲਾ ਗੋਭੀ ਲਾਈ ਸੀ ਵੀਰ ਨੇ। ਉਸ ਤੋਂ ਬਾਅਦ ਝੋਨਾ ਜਿਹੜਾ ਉਹ ਵੀ ਤਹਿਸ ਨਹਿਸ ਹੋ ਗਿਆ।
ਤੇ ਹੁਣ ਆਂਦਾ ਸੀ ਮੇਰੀ ਗੋਭੀ ਚੁਕੰਦਰ ਬੜੇ ਸੋਹਣੀ ਮਾਸੀ, ਮੈਂ ਵੇਚ ਕੇ ਵੇਚ ਕੇ ਆਪਣੇ ਬੱਚਾ ਪੜ੍ਹਾਉਂਦਾ ਬੜੇ ਵਧੀਆ ਸਕੂਲ 'ਚ।
ਅਸੀਂ ਬਹੁਤ ਵੀ ਖੁਸ਼ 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 ਰਹਿੰਦੇ ਸੀਗੇ, ਸਾਰੇ ਰਲ ਮਿਲ ਕੇ ਰਹਿੰਦੇ ਸੀਗੇ।
ਖੁਸ਼ ਸੀ।
ਹੁਣ ਜਦੋਂ ਦੇ ਠੀਕ ਨਹੀਂ ਆ ਤੇ ਕੁਛ ਨਹੀਂ ਪਤਾ ਲੱਗਦਾ ਕੀ ਕਰਨਾ ਕੀ ਨਹੀਂ, ਕੁਛ ਨਹੀਂ ਸੁੱਝਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਰਮਦਾਸ ਦੇ ਪਿੰਡ ਪੱਛੀਆਂ ਦੀਆਂ, ਉਸ ਪਰਿਵਾਰ ਦੀਆਂ ਜਿਨ੍ਹਾਂ ਨੂੰ ਹੜ੍ਹ ਦੀ ਮਾਰ ਤੇ ਵੱਜੀ ਵੱਜੀ ਆ। ਪਰਿਵਾਰ ਦਾ ਜਿਹੜਾ ਮੁਖੀਆ ਵਾ ਭਾਈ ਮਨਜੀਤ ਸਿੰਘ, ਉਹਦੀਆਂ ਦੋਵੇਂ ਕਿਡਨੀਆਂ ਜਿਹੜੀਆਂ ਫੇਲ ਹੋ ਗਈਆਂ ਨੇ। ਤੁਸੀਂ ਦੇਖਿਆ, ਸਭ ਤੋਂ ਪਹਿਲਾਂ ਤੁਹਾਨੂੰ ਘਰ ਦੇ ਹਾਲਾਤ ਦਿਖਾਏ ਨੇ, ਕੱਲੀ ਕੱਲੀ ਤੁਹਾਨੂੰ ਤਸਵੀਰ ਸਾਂਝੀ ਕੀਤੀ ਆ। ਪਰ ਵੀਰ ਦਾ ਜਿਹੜਾ ਘਰ ਦਾ ਸਾਰਾ ਸਮਾਨ ਜਿਹੜਾ ਖਤਮ ਹੋ ਗਿਆ, ਸਭ ਕੁਝ ਬਰਬਾਦ ਹੋ ਗਿਆ। ਹਾਲਾਤ ਵੇਖ ਲਓ ਕੀ ਨੇ। ਤੇ ਉਸ ਤੋਂ ਬਾਅਦ ਰੱਬ ਦੀ ਤੇ ਮਾਰ ਵੱਜੀ ਵੱਜੀ ਆ, ਉਹਦੀਆਂ ਦੋਵੇਂ ਕਿਡਨੀਆਂ ਵੀਰ ਦੀ ਖਰਾਬ ਹੋ ਚੁੱਕੀਆਂ ਨੇ। ਭਾਈ ਮਨਜੀਤ ਸਿੰਘ ਸਾਡੇ ਨਾਲ ਆ, ਗੱਲਬਾਤ ਕਰਾਂਗੇ। ਤੁਸੀਂ ਦੇਖਿਆ ਪਰਿਵਾਰਕ ਮੈਂਬਰ ਵੀ ਨਾਲ ਨੇ, ਉਹਨਾਂ ਦੀ ਪਤਨੀ, ਉਹਨਾਂ ਦਾ ਬੇਟਾ ਵੀ ਸਾਡੇ ਨਾਲ ਆ। ਅ ਵੀਰੇ, ਹੋਇਆ ਕਿਸ ਤਰ੍ਹਾਂ ਤੁਹਾਡਾ? ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਤੁਹਾਡੀਆਂ ਕਿਡਨੀਆਂ ਕਿਸ ਤਰ੍ਹਾਂ ਦੋਵੇਂ ਡੈਮੇਜ ਹੋਈਆਂ?
ਇਹ ਕੁਛ ਪਤਾ ਨਹੀਂ ਲੱਗਾ, ਅਸੀਂ ਕੰਮਕਾਰ ਕਰਦੇ ਸੀ, ਕੋਈ ਪਤਾ ਨਹੀਂ ਲੱਗਾ। ਇੱਕਦਮ ਟੈਸਟ ਟੁਸਟ ਕਰਾਏ ਨੇ, ਪਤਾ ਲੱਗਾ ਏ ਅਤੇ ਇੱਕਦਮ ਡਾਕਟਰਾਂ ਕਿਹਾ ਵੀ ਦੋਵੇਂ ਕਿਡਨੀਆਂ ਜਵਾਬ ਦੇ ਚੁੱਕੀਆਂ ਨੇ।
ਉਹਦੇ ਕਰਕੇ ਹੜ੍ਹ ਮਗਰੋਂ ਹੜ੍ਹ ਆਏ ਨੇ, ਸਾਨੂੰ ਕੋਈ ਪਤਾ ਨਹੀਂ ਲੱਗਾ। ਅਸੀਂ ਅੱਜ ਆਏ ਨੇ, ਆਣ ਕੇ ਕੰਡੀਸ਼ਨ ਵੇਖੀ ਆ ਘਰ ਦੀ, ਘਰ ਸਾਡਾ ਜਾ ਪਿਆ ਏ।
ਮੈਨੂੰ ਇਹ ਦੱਸੋ ਵੀ ਤੁਹਾਨੂੰ ਕਿੰਨਾ ਚਿਰ ਹੋ ਗਿਆ ਤੁਹਾਡੀ ਦੋਵੇਂ ਕਿਡਨੀਆਂ ਤੁਹਾਨੂੰ ਪਤਾ ਲੱਗਾ ਡੈਮੇਜ ਹੋ ਗਿਆ, ਲੱਛਣ ਕੀ ਪਤਾ ਲੱਗਾ ਸੀ, ਹੋਇਆ ਕੀ ਸੀ ਸਰੀਰ ਨੂੰ ਇੱਕਦਮ?
ਸਰੀਰ ਨੂੰ ਕੁਝ ਨਹੀਂ ਹੋਇਆ, ਕੋਈ ਗੱਲਬਾਤ ਨਹੀਂ ਹੋਈ, ਇੱਕਦਮ ਟਾਈਫਾਇਡ ਹੋਇਆ ਏ, ਟਾਈਫਾਇਡ ਹੋਇਆ ਏ, ਉਹਦਾ ਦਵਾਈ ਲਈ ਆ ਅਤੇ ਵੀਕਨੈਸ ਆਈ ਹੈ, ਬਸ ਮੁੜ ਕੇ ਟੈਸਟ ਹੀ ਕਰਾਏ ਨੇ।
ਠੀਕ ਹੈ।
ਹਾਂਜੀ, ਅਤੇ ਬਾਅਦ 'ਚ ਬ- ਪਿੰਡ ਆਏ, ਹੁਣ ਅਸੀਂ ਆਏ ਹਾਂ ਤਾਂ ਕੰਡੀਸ਼ਨ ਵੇਖੀ, ਸਾਡੇ ਕੋਠੇ ਜਾ ਪਏ ਨੇ।
ਕਿੰਨਾ ਕੁ ਮਨ ਦੁਖੀ ਆ, ਇੱਕ ਬੰਨੇ ਘਰ ਸਾਰਾ ਬਰਬਾਦ ਹੋ ਗਿਆ, ਇੱਕ ਸਰੀਰ ਖਰਾਬ ਹੋ ਗਿਆ, ਸਾਰੀ ਉਮਰ ਤੁਹਾਡੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਆ, ਤੁਹਾਡੇ ਬੱਚੇ ਦੀ ਆ, ਤੁਹਾਡੀ ਫੈਮਿਲੀ ਦੀ ਆ। ਕੀ ਲੱਗਦਾ ਕਿ ਹਾਲਾਤ ਸੁਧਰ ਪਾਣਗੇ ਤੁਹਾਡੇ ਹੁਣ ਤੱਕ?
ਮੈਨੂੰ ਨਹੀਂ ਲੱਗਦਾ ਸੁਧਰ ਪੈਣਗੇ। ਉਹੀ ਆ ਵੀ ਹੁਣ ਸਾਡੀ ਕੋਈ ਮਦਦ ਕੀਤੀ ਜਾਏ। ਮੈਂ ਫਸਲ ਬਾਟੀ ਦਾ ਕਰਦਾ ਗੁਜ਼ਾਰਾ ਹੁੰਦਾ ਸੀ, ਉਹ ਵੀ ਮੇਰਾ ਹੁਣ ਠੱਪ ਹੋ ਚੁੱਕਾ ਹੈ, ਨਾ ਮੇਰੇ ਕੋਲ ਕੋਈ ਖਰਚਾ ਨਾ ਕੁਝ ਆ। ਮੈਂ ਬੱਚਾ ਵੀ ਪੜ੍ਹਾਉਣਾ ਆਪਣਾ, ਮੈਨੂੰ ਕੋਈ ਸਮਝ ਨਹੀਂ ਲੱਗ ਰਹੀ।
ਤੇ ਮੈਨੂੰ ਇਸ ਵੀ ਇਲਾਜ ਦੀ ਗੱਲ ਕਰੀਏ, ਹੁਣ ਤੱਕ ਕਿੱਥੇ ਕਿੱਥੇ ਇਲਾਜ ਕਰਾ ਚੁੱਕੇ ਹੋ, ਕਿੰਨਾ ਕੁ ਪੈਸਾ ਲੱਗ ਚੁੱਕਿਆ? ਘਰ ਤੇ ਜਿਹੜੇ ਖੇਤ ਨੇ ਉਹ ਤੇ ਬਰਬਾਦ ਹੋਏ ਹੀ ਹੋਈ ਗਏ ਨੇ, ਫਿਰ ਪੈਸੇ ਕਿੱਥੋਂ ਇੰਤਜ਼ਾਮ ਕਰਦੇ ਹੋ ਸਾਰਾ?
ਪੈਸੇ ਹੁਣ ਮੇਰੀ ਸਿਸਟਰ ਆ ਵੱਡੀ, ਉਹ ਡੇ ਨੇ ਫੜ ਤੜ ਕੇ ਕਰਨ। ਹਾਂਜੀ।
ਬਿਲਕੁਲ, ਤੁਸੀਂ ਦੇਖਿਆ ਵੀਰ ਦੇ ਅੱਖਾਂ 'ਚ ਪਾਣੀ ਵੀ ਆ ਗਿਆ, ਕਿਉਂਕਿ ਜਦੋਂ ਘਰ ਦਾ ਮੁਖੀਆ ਇਸ ਤਰ੍ਹਾਂ ਹਾਲਾਤ ਹੋ ਜਾਣ ਤੇ ਚੰਗੇ ਚੰਗੇ ਜਿਹੜੇ ਡੋਲ ਜਾਂਦੇ ਨੇ। ਬਹੁਤ ਦੁੱਖ ਦੀ ਖਬਰ ਆ, ਬਹੁਤ ਦੁੱਖ ਦੇ ਹਾਲਾਤ ਨੇ। ਸਾਡੀ ਦਰਸ਼ਕਾਂ ਨੂੰ ਅਪੀਲ ਆ ਭਾਈ, ਜਿੰਨੇ ਜੋਗੇ ਹੈਗੇ ਜੇ ਪਰਿਵਾਰ ਦੀ ਮਦਦ ਜ਼ਰੂਰ ਕਰਿਓ ਭਾਈ, ਮਨ ਨਹੀਂ ਭਰਨਾ, ਕਿਉਂਕਿ ਸਾਡੇ ਦਰਸ਼ਕ ਬੈਠੇ ਨੇ ਦੇਸਾਂ ਵਿਦੇਸ਼ਾਂ 'ਚ, ਜ਼ਰੂਰ ਤੁਹਾਡੀ ਬਾਂਹ ਫੜਨਗੇ। ਪੰਜਾਬੀ ਹਮੇਸ਼ਾ ਪੰਜਾਬੀ ਦੀ ਬਾਂਹ ਫੜਦੇ ਨੇ। ਤੁਸੀਂ ਦੇਖਿਆ ਜਿੱਥੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਆ, ਭਾਈ ਇਸ ਪਰਿਵਾਰ ਦੀ ਮਦਦ ਕਰਿਓ, ਕਿਉਂਕਿ ਭੈਣ ਦੇ ਅੱਖਾਂ 'ਚ ਵੀ ਅੱਥਰੂ ਆ ਗਏ ਨੇ। ਭੈਣ ਜੀਵਨ ਸਾਥੀ ਅੱਜ ਹਾਲਾਤ ਹੋ ਗਏ ਨੇ, ਅੱਜ ਇੱਕ ਤੇ ਹੜ੍ਹ ਦੀ ਮਾਰ ਵੱਜੀ ਆ, ਇੱਕ ਘਰ ਦਾ ਜਿਹੜਾ ਮੁਖੀਆ ਵਾ ਤੁਹਾਡਾ ਪਤੀ ਆ, ਉਹਦੀ ਦੋਵੇਂ ਕਿਡਨੀਆਂ ਖਰਾਬ ਹੋ ਗਈਆਂ ਨੇ। ਕਿਸ ਤਰ੍ਹਾਂ ਦੇਖਦੇ ਹੋ ਘਰ ਦਾ ਜ਼ਿੰਦਗੀ ਕਿਸ ਤਰ੍ਹਾਂ ਚੱਲੂਗੀ ਗਾਂਹ ਫਿਰ ਹੁਣ?
ਅਗਾਂਹ ਜ਼ਿੰਦਗੀ ਤੇ ਫਿਰ ਇੱਦਾਂ ਹੀ ਆ, ਜੇ ਹੈਲਪ ਹੋ ਜਿੰਨੀ ਸਾਡੀ ਹੈਲਪ ਹੋ ਸਕੇ ਕ ਸਰਕਾਰ ਕਰੇ। ਅਸੀਂ ਹੁਣ ਕੀ ਕਰ ਸਕਦੇ ਹਾਂ, ਮਾਤੜ ਹੈਗੇ ਆ, ਸਾਡਾ ਤੇ ਨੁਕਸਾਨ, ਫਸਲ ਵੀ ਮਾਰੀ ਗਈ। ਕਮਰੇ ਵਿੱਚ।
ਬਿਲਕੁਲ, ਤੁਸੀਂ ਦੇਖਿਆ ਰੋ ਰੋ ਕੇ ਭੈਣ ਦਾ ਬਹੁਤ ਬੁਰਾ ਹਾਲ ਆ, ਅੱਖਾਂ 'ਚੋਂ ਹੰਝੂ ਆ ਗਏ ਨੇ ਜਦੋਂ ਗੱਲ ਕਰਦੀ ਆਪਣੇ ਪਤੀ ਦੀ, ਕਿਉਂਕਿ ਦੋ ਦੋ ਮਾਰਾਂ ਵੱਜੀਆਂ ਨੇ, ਹੜ੍ਹ ਦੀ ਮਾਰ ਤੇ ਵੱਜੀ ਵੱਜੀ ਆ, ਉਸ ਤੋਂ ਬਾਅਦ ਹਾਲਾਤ ਵੇਖ ਲਓ ਕੀ ਨੇ। ਤੇ ਮੈਨੂੰ ਇਸ ਵੀ ਮਨਜੀਤ ਸਿੰਘ ਵਾਸਤੇ ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਰੱਬ ਰੂਪੀ ਦਰਸ਼ਕ ਨੇ, ਹਮੇਸ਼ਾ ਲੋਕਾਂ ਦੀ ਬਾਂਹ ਫੜਦੇ ਨੇ, ਮਦਦ ਕਰਦੇ ਨੇ। ਡਾਕਟਰ ਤੁਹਾਨੂੰ ਕੀ ਦੱਸਦੇ ਨੇ, ਕਿੰਨੇ ਕੁ ਪੈਸੇ ਲੱਗਣੇ ਨੇ ਮਨਜੀਤ ਸਿੰਘ ਦੇ ਇਲਾਜ ਤੇ?
ਪੈਸੇ ਤੇ ਅਸੀਂ ਜਿੰਨੇ ਜੋਗੇ ਹੈਗੇ ਆ, ਜਿੰਨੇ ਜੋਗੇ ਹੈਗੇ ਲਾ ਸਕੇ ਆ।
ਠੀਕ ਹੈ।
ਪੈਸੇ ਤੇ ਅਸੀਂ ਬਹੁਤ ਜ਼ਿਆਦਾ ਲਾ ਸਕੇ, ਪਰ ਮਾਣ ਨਹੀਂ ਆਇਆ ਹਾਲੇ ਤੱਕ।
ਕਿੰਨੇ ਕੁ ਪੈਸੇ ਲੱਗ ਗਏ ਹੁਣ ਤੱਕ?
ਦੋ ਤਿੰਨ ਲੱਖ ਰੁਪਈਆ ਲੱਗ ਗਿਆ ਜੀ।
ਬਿਲਕੁਲ ਜੀ। ਤੇ ਮੈਨੂੰ ਇਹ ਦੱਸੋ ਵੀ ਪੈਸਿਆਂ ਦਾ ਕਿੱਥੋਂ ਇੰਤਜ਼ਾਮ ਕੀਤਾ? ਅਸੀਂ ਦੇਖਿਆ ਘਰ-ਬਾਰ ਤੇ ਖੇਤ ਤੇ ਸਭ ਕੁਝ ਖਤਮ ਹੋ ਗਈ ਹੋ ਗਿਆ ਵਾ, ਪੈਸਿਆਂ ਦਾ ਕਿੱਥੋਂ ਇੰਤਜ਼ਾਮ ਕਰ ਰਹੇ ਫਿਰ ਹੁਣ?
ਇੱਦਾਂ ਹੀ ਵੀ ਰਿਸ਼ਤੇਦਾਰਾਂ ਕੋਈ ਫੜ ਤੜ ਕੇ ਡਏ ਆ।
ਰਿਸ਼ਤੇਦਾਰਾਂ ਕੋਈ ਫੜ ਤੜ ਕੇ ਆਪਣਾ ਟਾਈਮ ਪਾਸ ਕਰਦੇ ਆ। ਹਾਂਜੀ, ਇੱਦਾਂ ਹੀ ਲਾਉਣ ਡੇ ਫੜ ਤੜ ਕੇ ਹੀ ਆਪਣੀ ਭੈਣਾਂ ਨਾਨਾ ਕੋਲ, ਰਿਸ਼ਤੇਦਾਰਾਂ, ਭੂਆ ਕੋਲੋਂ।
ਤੇ ਮੈਨੂੰ ਇਸ ਤੋਂ ਵੀ ਹੁਣ ਕਿਡਨੀਆਂ ਕਿਸ ਤਰ੍ਹਾਂ ਮੈਚ ਹੋਈਆਂ ਨੇ, ਕਿਸ ਤਰ੍ਹਾਂ ਕਿੱਥੋਂ ਦੇਣੀਆਂ ਨੇ, ਕੀ ਇੰਤਜ਼ਾਮ ਕੀਤਾ ਵਾ, ਕਿੱਥੋਂ ਸਾਰਾ ਇੰਤਜ਼ਾਮ ਕਰਨਾ?
ਇੱਦਾਂ ਹੀ ਆ, ਜੇ ਕੋਈ ਦੇ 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 ਦੇ, ਨਹੀਂ ਤੇ ਫਿਰ ਵੇਖਦੇ ਹਾਂ ਜੀ, ਇੰਤਜ਼ਾਮ ਕਰਦੇ ਹਾਂ।
ਬਿਲਕੁਲ, ਬੱਚੇ ਨਾਲ ਗੱਲਬਾਤ ਕਰਦੇ ਹਾਂ। ਬੇਟਾ, ਕੀ ਨਾਂ ਤੁਹਾਡਾ?
ਚਹਿਲ।
ਚਹਿਲ। ਉਹ ਤਾਂ ਪਾਪਾ ਨੂੰ ਕੀ ਹੋਇਆ, ਪਤਾ ਲੱਗਾ ਪਾਪਾ ਬਾਰੇ?
ਕਿਡਨੀਆਂ ਫੇਲ ਹੋ ਗਈਆਂ ਤੇ ਠੀਕ ਨਹੀਂ ਹੁਣ ਬੜੇ ਤੇ
ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਬੇਨਤੀ ਕਰਦੇ ਹੁੰਦੇ ਪਾਪਾ ਜੀ ਦੀ ਸਿਹਤ ਪਾਪਾ ਜੀ ਠੀਕ ਰਹਿਣ?
ਚੜਾਉਂਦੇ ਹਾਂ ਅਰਦਾਸ ਰੋਜ਼ ਕਰਦੇ ਹਾਂ ਜਦੋਂ ਆਏ।
ਕਹਿਣਾ ਨਹੀਂ ਵੀ ਪਾਪਾ ਜਲਦੀ ਠੀਕ ਹੋ, ਅਸੀਂ ਤੁਹਾਡੇ ਨਾਲ ਬਾਜ਼ਾਰ ਜਾਣਾ ਵਾ, ਜਿਸ ਤਰ੍ਹਾਂ ਪਹਿਲੋਂ ਪਾਪਾ ਠੀਕ ਸੀ ਤੁਹਾਨੂੰ ਘੁਮਾਉਣ ਵਾਸਤੇ ਖੜ੍ਹਦੇ ਆਂਗੇ, ਹੁਣ ਵੀ ਤੁਹਾਨੂੰ ਖੜਿਆ ਕਰਨਗੇ।
ਹਾਂਜੀ, ਕਿਹਾ ਠੀਕ ਹੋ ਜੂਗੇ ਹੁਣ ਜਦੋਂ ਜੇ ਇਲਾਜ ਛੇਤੀ ਹੋ ਗਿਆ।
ਬਿਲਕੁਲ, ਤੁਸੀਂ ਦੇਖਿਆ ਬੱਚਿਆਂ ਦੀ ਫਰਿਆਦ ਜ਼ਰੂਰ ਸੁਣਿਓ, ਜੇਕਰ ਤੁਸੀਂ ਸਾਡੀ ਨਹੀਂ ਫਰਿਆਦ ਸੁਣੀ, ਇਸ ਬੱਚੇ ਦੀ ਜ਼ਰੂਰ ਸੁਣਿਓ, ਕਿਉਂਕਿ ਉਹਦੇ ਪਿਤਾ ਜਿਹੜੇ ਨੇ ਉਹਨਾਂ ਦੀ ਦੋਵੇਂ ਕਿਡਨੀਆਂ ਖਰਾਬ ਹੋ ਚੁੱਕੀਆਂ ਨੇ। ਇੱਕ ਹੜ੍ਹ ਦੀ ਮਾਰ ਵੱਜੀ ਆ। ਘਰ ਤੁਸੀਂ ਦੇਖਿਆ, ਤੁਹਾਨੂੰ ਕੱਲੀ ਕੱਲੀ ਤਸਵੀਰਾਂ ਸਾਂਝੀ ਕੀਤੀਆਂ ਨੇ, ਘਰ ਤੇ ਕੇਸ ਸਭ ਕੁਝ ਖਤਮ ਹੋ ਗਿਆ। ਹੁਣ ਪਤਾ ਨਹੀਂ ਇਹ ਪਰਿਵਾਰ ਕਦੋਂ ਉੱਠ ਸਕਣਗੇ। ਦੋ ਦੋ ਮਾਰਾਂ ਜਿਹੜੀਆਂ ਪਰਿਵਾਰ ਕੋਲ ਨਹੀਂ ਚਲੀਆਂ ਜਾਣੀਆਂ। ਹੈਪੀ ਬੱਲਾ ਸਾਡੇ ਨਾਲ ਗੱਲਬਾਤ ਕਰਾਂਗੇ। ਹੈਪੀ ਜੀ, ਕਿਸ ਤਰ੍ਹਾਂ ਲੱਗਾ ਇਸ ਪਰਿਵਾਰ ਦਾ ਪਤਾ? ਅਸੀਂ ਦੇਖਿਆ ਬਹੁਤ ਦੂਰ ਹੈ, ਰਮਦਾਸ ਦੇ ਲਾਗੇ ਪਿੰਡ ਆ। ਤੁਹਾਡਾ ਕਿਸ ਤਰ੍ਹਾਂ ਪਰਿਵਾਰ ਨਾਲ ਸੰਪਰਕ ਹੋਇਆ?
ਅਸੀਂ ਵੈਸੇ ਹੀ ਇੱਧਰ ਵਾਲੇ ਪਿੰਡਾਂ ਦੇ ਵਿੱਚ ਅੱਜ ਫੇਰ ਆਏ ਹੋਏ ਸੀ, ਚੱਲ ਕਿ ਪਾਣੀ ਉਤਰੇ ਆ, ਕੁਛ ਦੇਖਦੇ ਆ, ਬੰਨ੍ਹ 'ਤੇ ਜਾਣਾ ਸੀ ਕੁਛ ਵੀਰਾਂ ਦੇ ਨਾਲ, ਤਾਂ ਥੋੜ੍ਹਾ ਸਾਡਾ ਰਿਲੇਸ਼ਨ ਵੀ ਹੈ ਇਸ ਵੀਰ ਦੇ ਨਾਲ ਅਤੇ ਕੁਛ ਵੀਰਾਂ ਨੇ ਮਦਦ ਕਰਨੀ ਸੀ, ਉਹਨਾਂ ਨੂੰ ਵੀ ਹਾਲਾਤ ਦਿਖਾਏ ਆ ਅਤੇ ਬਾਕੀ ਪਰਿਵਾਰ ਤੁਹਾਡੇ ਸਾਹਮਣੇ ਹੀ ਆ ਜੀ। ਇੱਕ ਕੁਦਰਤੀ ਮਾਰ ਤਾਂ ਪਈ ਪਈ ਆ। ਢਾਈ ਤਿੰਨ ਕਿੱਲੇ ਵੀਰ ਦੀ ਜ਼ਮੀਨ ਹੈ ਜਿਹੜੀ, ਜਿਹਦੇ ਵਿੱਚ ਅੱਧਾ ਕੁ ਕਿੱਲਾ ਗੋਭੀ ਲਾਈ ਸੀ ਵੀਰ ਨੇ, ਉਸ ਤੋਂ ਬਾਅਦ ਝੋਨਾ ਜਿਹੜਾ ਉਹ ਵੀ ਤਹਿਸ ਨਹਿਸ ਹੋ ਗਿਆ ਅਤੇ ਬਿਲਕੁਲ ਭਲਾ ਮਾਨਸ ਪਰਿਵਾਰ ਹੈ। ਸੋ ਸੰਗਤ ਨੇ ਵੀਡੀਓ ਦੇਖੀ ਆ, ਜਿਨ੍ਹਾਂ ਨੂੰ ਵੇਖੋ ਅੱਜ ਕੱਲ੍ਹ ਕਈ ਲੋਕ ਭਾਵੁਕ ਕਰਕੇ ਬੜਾ ਕੁਛ ਇਕੱਠਾ ਕਰ ਲੈਂਦੇ ਆ, ਹੈਗਾ ਜਿਹੜੇ ਚੁਸਤ ਚਲਾਕ ਨੇ, ਪਰ ਬਿਲਕੁਲ ਪਰਿਵਾਰ ਸਿੰਪਲ ਹੈ, ਕੋਈ ਪਤਾ ਨਹੀਂ। ਜੀਰੇ ਇਲਾਜ ਹੋਸਪਿਟਲ ਦੇ ਵਿੱਚ ਇਹ ਵੀਰ ਪਿਆ ਸੀ ਜਿੱਦਣ ਪਾਣੀ ਆਇਆ ਅਤੇ ਘਰ ਦੇ ਵਿੱਚ ਕੋਈ ਨਹੀਂ ਸੀ ਹੈਗਾ, ਅਤੇ ਕੱਲ੍ਹ ਯਾਨੀ ਕਿ ਇਹਨਾਂ ਨੂੰ ਛੁੱਟੀ ਦਵਾ ਦਵਾਈ ਆ, ਕਿਉਂਕਿ ਹੁਣ ਜਿਹੜਾ ਗੁਰਦੇ ਦੀ ਭਾਲ ਕਰਨੀ ਪੈਣੀ ਹੈ, ਉੱਧਰੋਂ ਇਲਾਜ ਲਈ ਮਦਦ ਮੰਗਣੀ ਪੈਣੀ, ਹੱਥ ਅੱਡਣੇ ਪੈ ਰਹੇ ਆ, ਕਿਉਂਕਿ ਜਦੋਂ ਸਮੇਂ ਦੀ ਮਾਰ ਪੈਂਦੀ ਹੈ ਨਾ, ਕਈ ਵਾਰੀ ਹੱਥ ਅੱਡਣ 'ਤੇ ਅਸੀਂ ਮਜਬੂਰ ਹੋ ਜਾਂਦੇ ਹਾਂ।
ਬਿਲਕੁਲ, ਅਸੀਂ ਦੇਖਿਆ ਪਰਿਵਾਰ ਚੰਗੀ ਤਰ੍ਹਾਂ, ਮੈਨੂੰ ਲੱਗਦਾ ਵੀ ਪਰਿਵਾਰ ਵਧੀਆ ਪਰਿਵਾਰ ਆ, ਅੱਜ ਤੱਕ ਕਿਸੇ ਕੋਲ ਮਦਦ ਨਹੀਂ ਮੰਗੀ, ਬੜਾ ਸ਼ਰਮ ਕਰ ਰਿਹਾ ਮਹਿਸੂਸ ਪਰਿਵਾਰ, ਪਤਾ ਨਹੀਂ ਲੋਕਾਂ ਅਗਾੜੀ ਹੱਥ ਅੱਡਣੇ ਪੈਣਗੇ, ਲੋਕ ਕੀ ਕਹਿਣਗੇ, ਇਹ ਚੀਜ਼ਾਂ ਬੜੀਆਂ ਵਿਚਾਰੇ ਨੂੰ ਕਰਨੀਆਂ ਪੈਂਦੀਆਂ। ਪਰ ਕਹਿੰਦੇ ਸਮਾਂ ਜਿਹੜਾ ਵਾ ਬੰਦੇ ਨੂੰ ਕਰਾ ਦਿੰਦਾ, ਕਿਸੇ ਦਾ ਜੀਅ ਨਹੀਂ ਕਰਦਾ ਇਸ ਤਰ੍ਹਾਂ ਕਿਸੇ ਕੋਲ ਮਦਦ ਮੰਗਣੀ, ਪਰ ਬੰਦੇ ਦਾ ਮਾਹੌਲ ਸਮਾਂ ਜ਼ਰੂਰ ਬੰਦੇ ਕੋਈ ਚੀਜ਼ ਕਰਾ ਦਿੰਦਾ।
ਇਹ ਵੀਰ ਜਿੰਨੇ ਜੋਗਾ ਨਾ ਦੱਸਦੇ ਲੋਕ, ਅਸੀਂ ਇੱਕ ਦੋ ਨੂੰ ਹੋਰਾਂ ਨੂੰ ਵੀ ਪੁੱਛਿਆ ਵਾ, ਇਹ ਵੀਰ ਖੁਦ ਕਿਸੇ ਦੀ ਮਦਦ ਕਰਨ ਲਈ ਅੱਗੇ ਹੁੰਦਾ ਸੀ, ਪਰ ਬਿਲਕੁਲ ਪਰਿਵਾਰ, ਕਿਉਂਕਿ ਕਈ ਵਾਰੀ ਸ਼ਰੀਕੇ ਭਾਈਚਾਰੇ ਦੇ ਵਿੱਚ, ਆਪਣੇ ਸਮਾਜ ਦੇ ਵਿੱਚ ਕਈ ਵਾਰੀ ਬੰਦਾ ਸ਼ਰਮ ਕਰਦਾ, ਮੇਰੀ ਵੀਡੀਓ ਪੈ ਗਈ। ਹੁਣ ਵੀ ਕਈ ਬਹੁਤ ਲੋਕ ਕਹਿਣਗੇ ਕਿ ਯਾਰ ਖਰੇ ਇਹ ਪੈਸਿਆਂ ਕਰਕੇ ਪੱਲਾ ਅੱਡ ਰਹੇ ਆ, ਪਰ ਵੀਰੇ ਦਸ ਲੱਖ ਤੋਂ ਉੱਪਰ ਦਾ ਖਰਚਾ ਹੋ ਜਾਣਾ, ਉਧਰੋਂ ਝੋਨਾ ਜਿਹੜਾ ਬੀਜਿਆ ਸੀ ਆੜ੍ਹਤੀ ਤੋਂ ਚੁੱਕੇ ਉਹ ਵੀ ਚਲੇ ਗਏ, ਘਰ ਦੀਆਂ ਛੱਤਾਂ ਡਿੱਗ ਗਈਆਂ, ਸਮਾਨ ਤਹਿਸ ਨਹਿਸ ਹੋ ਗਿਆ, ਮਾਤਾ ਪਿਤਾ ਦਾ ਸਹਾਰਾ ਨਹੀਂ ਹੈਗਾ ਸਿਰ ਤੇ, ਆਪਣੇ ਪੈਰਾਂ ਸਿਰ ਥੋੜ੍ਹਾ ਬਹੁਤਾ ਵੀਰ ਸਟੈਂਡ ਹੋਇਆ ਤੇ ਅੱਜ ਕੁਦਰਤੀ ਮਾਰ ਪਈ ਆ, ਨਾਲ ਦੀ ਨਾਲ ਸਰੀਰ ਨੇ ਸਾਥ ਛੱਡਤਾ, ਪਿੱਛੋਂ ਇਸ ਬੱਚੇ ਦਾ ਸਹਾਰਾ ਕਿਹਨੇ ਬਣਨਾ। ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਕਿ ਸ਼ਰਮ ਤਾਂ ਆਉਂਦੀ ਹੈ, ਪਰ ਕਰੀਏ ਕੀ, ਕਈ ਵਾਰੀ ਮਜਬੂਰੀਆਂ ਇੰਨੀਆਂ ਬਣ ਜਾਂਦੀਆਂ ਕਿ ਪੱਲਾ ਅੱਡਣਾ ਪੈਂਦਾ, ਪੱਲਾ ਅੱਡਣਾ ਪੈਂਦਾ। ਚਲੋ ਰਿਸ਼ਤੇਦਾਰ ਵੀ ਜਿੰਨੇ ਜੋਗੇ ਮਦਦ ਕਰ ਰਹੇ ਆ, ਕਿਉਂਕਿ ਜੇ ਇਹ ਵੀਰ ਇੱਥੇ ਹੁੰਦਾ ਕੁਦਰਤੀ ਮਾਰ ਜਿਹੜੀ ਪਈ ਆ ਸ਼ਾਇਦ ਉਹਦੇ ਨਾਲ ਨਜਿੱਠ ਲੈਂਦਾ। ਅਸੀਂ ਖੁਦ ਇਹਨੂੰ ਕਹਿੰਦੇ ਕਿ ਨਹੀਂ ਲੋੜ ਹੀ ਨਹੀਂ, ਵੀ ਲੋੜ ਹੀ ਨਹੀਂ ਚਲੋ ਮਦਦ ਮੰਗਣ ਦੀ, ਜੇ ਇਕੱਲੀ ਸਿਰਫ ਤਾਂ ਸਿਰਫ ਫਸਲ ਤੱਕ ਸੀਮਿਤ ਹੁੰਦਾ। ਪਰ ਇਹ ਵੀਰ ਦੀ ਜਿਹੜੀ ਬਿਮਾਰੀ ਹੈ ਜੀ, ਉਹਦੇ ਲਈ ਅਸੀਂ ਵੀ ਬੇਨਤੀ ਕਰਦੇ ਹਾਂ ਕਿ ਜਿੰਨੇ ਜੋਗੇ ਅਸੀਂ ਵੀ ਮਦਦ ਕਰਾਂਗੇ। ਬਾਕੀ ਤੁਸੀਂ ਜਿਹੜੇ ਦਾਨੀ ਸੱਜਣ ਹੈ ਉਹ ਸਿੱਧੀ ਸੇਵਾ ਨਿਭਾਉਣ, ਕਿਸੇ ਨੂੰ ਵਿੱਚ ਵਿਚੋਲਾ ਪਾਉਣ ਦੀ ਲੋੜ ਨਹੀਂ, ਕਿਉਂਕਿ ਤੁਹਾਡੇ ਦਾਨ ਦੀ ਜਿਹੜੀ ਦਿਸ਼ਾ ਆ ਉਹਨੂੰ ਬਦਲਣਾ ਪੈਣਾ। ਤੁਹਾਡਾ ਦਾਨ ਹੈ ਸਹੀ ਜਗ੍ਹਾ ਤੇ ਲੱਗੇ। ਪਰਿਵਾਰ ਬਿਲਕੁਲ ਪਛੀਆ ਪਿੰਡ ਦੇ ਵਿੱਚ ਇਹ ਪਰਿਵਾਰ ਹੈਗਾ ਆ। ਵੀਰ ਦਾ ਨਾਮ, ਐਡਰੈਸ ਸਾਰਾ ਕੁਝ ਦੱਸ ਦਿੱਤਾ ਆ, ਫੋਨ ਨੰਬਰ ਵੀ ਦੇ ਦਿੰਦੇ ਆ, ਸਿੱਧੀ ਆਣ ਕੇ ਮਦਦ ਕਰੋ। ਜਿੰਨੀ ਵੀਰ ਨੂੰ ਲੋੜ ਹੈ ਜੇ ਉਨੀ ਮਦਦ ਹੋ ਗਈ, ਉਸ ਤੋਂ ਬਾਅਦ ਅਸੀਂ ਵੀ ਚੈੱਕ ਕਰਾਂਗੇ ਕਿ ਵੀਰ ਕਿਤੇ ਆਪਣਾ ਘਰ ਨਾ ਭਰੇ, ਜਿਹੜੀ ਜੋ ਕਿ ਸੱਚਾਈ ਹੈ। ਸਾਨੂੰ ਲੱਗਦਾ ਨਹੀਂ ਕੋਈ ਪਰਿਵਾਰ ਇਦਾਂ ਕਰੂਗਾ, ਪਰ ਕਈ ਵਾਰੀ ਦੱਸਣੀਆਂ ਇਹ ਚੀਜ਼ਾਂ ਜ਼ਰੂਰੀ ਬਣਦੀਆਂ। ਇਸ ਕਰਕੇ ਪਰਿਵਾਰ ਦੀ ਬਾਂਹ ਫੜੋ, ਇਸ ਬੱਚੇ ਦਾ ਤੁਸੀਂ ਸਹਾਰਾ ਬਣ ਸਕਦੇ ਹੋ। ਇਹਦੇ ਮਾਤਾ ਪਿਤਾ ਭਰਾ ਬਣ ਕੇ, ਮਾਤਾ ਪਿਤਾ ਨਹੀਂ ਹੈਗੇ ਆਪਾਂ ਸਾਰੇ ਬਣ ਸਕਦੇ ਹਾਂ, ਭੈਣ ਭਾਈ ਮਾਤਾ ਪਿਤਾ ਬਣ ਸਕਦੇ ਹਾਂ। ਬਿਲਕੁਲ ਜਿਹੜਾ ਢਾਈ ਤਿੰਨ ਕਿੱਲਿਆਂ ਵਾਲਾ ਜ਼ਿਮੀਂਦਾਰ ਹੈ ਨਾ, ਉਹ ਖਤਮ ਹੈ।
ਖਤਮ ਹੈ।
ਖਾਸ ਕਰਕੇ ਜਿਹੜੇ ਜਿਨ੍ਹਾਂ ਦੀ ਫਸਲ ਤਬਾਹ ਹੋ ਗਈ ਨਾ, ਉਹ ਉਹਦੇ ਕੋਲ ਕਈ ਕਈ ਸਾਲ ਨਹੀਂ ਉੱਠਿਆ ਜਾਣਾ। ਪਰ ਜਿਨ੍ਹਾਂ ਨੂੰ ਇਦਾਂ ਦੀ ਨਾਲ ਬਿਮਾਰੀ ਪਈ ਹੋਈ ਆ, ਉਹ ਤਾਂ ਨਾ ਉੱਠਣ ਯੋਗ ਹੈ ਨਹੀਂ ਆ, ਪਰ ਜੇ ਸੰਗਤ ਚਾਹਵੇ ਤਾਂ ਇਹ ਵੀਰ ਉੱਠ ਸਕਦਾ। ਤੇ ਦਾਨੀ ਸੱਜਣਾਂ ਨੂੰ ਇਹੀ ਬੇਨਤੀ ਹੈ ਕਿ ਸਿੱਧੀ ਸੇਵਾ, ਤੁਹਾਡਾ ਦਾਨ ਜਿਹੜਾ ਵਿਰਥਿਆ ਨਹੀਂ ਜਾਊਗਾ। ਇਹ ਲੋੜਵੰਦ ਪਰਿਵਾਰ ਹੈ, ਆਪ ਆਣ ਕੇ ਦੇਖੋ, ਆਪ ਮਦਦ ਕਰੋ। ਮੈਂ ਤਾਂ ਇੰਨੀ ਕੁ ਬੇਨਤੀ ਕਰਾਂਗਾ ਜੀ।
ਹੈਪੀ ਭਾਜੀ, ਕੀ ਕਹਿਣਾ ਚਾਹੋਗੇ? ਅਸੀਂ ਦੇਖਿਆ ਜਿੱਥੇ ਹੜ੍ਹਾਂ ਦੀ ਮਾਰ ਵੱਜੀ ਆ, ਉੱਥੇ ਲੋਕ ਜਿਹੜੇ ਮਦਦ ਕਰਨ ਵਾਲੇ ਨੇ। ਅਸੀਂ ਦੇਖਿਆ ਇਸ ਇਲਾਕੇ ਵਿੱਚ ਚਾਹੇ ਕਾਰ ਸੇਵਾ ਵਾਲੇ ਬਾਬਾ ਜੀ ਦੀ ਗੱਲ ਕਰੀਏ, ਚਾਹੇ ਕਲਾਕਾਰਾਂ ਦੀ ਗੱਲ ਕਰੀਏ, ਵੱਡੀ ਤਾਦਾਦ ਵਿੱਚ ਪਹੁੰਚ ਰਹੇ ਨੇ ਸੇਵਾ ਕਰਨ ਵਾਸਤੇ। ਕੀ ਲੱਗਦਾ ਵੀ ਵੱਡੇ ਕਲਾਕਾਰਾਂ ਨੂੰ ਇਹਨਾਂ ਦੀ ਵੀ ਮਦਦ ਕਰਨੀ ਚਾਹੀਦੀ ਆ, ਇਹਨਾਂ ਦੀ ਪਰਿਵਾਰ ਦੀ ਬਾਂਹ ਫੜਨੀ ਚਾਹੀਦੀ ਆ? ਜਿੱਥੇ ਹੜ੍ਹਾਂ ਦੀ ਮਾਰ ਵੱਜੀ ਆ, ਉੱਥੇ ਬਿਮਾਰੀ ਨੇ ਵੀ ਘੇਰ ਕੇ ਜਿਹੜਾ ਵੀਰ ਦਾ ਸਰੀਰ ਖਰਾਬ ਕਰ ਦਿੱਤਾ ਗਿਆ।
ਅਸੀਂ ਬੇਨਤੀ ਕਰਦੇ ਹਾਂ ਜਿਹੜੇ ਸਾਡੇ ਜਿਵੇਂ ਮਨਕੀਰਤ ਔਲਖ ਬਾਈ ਜਾਂ ਸਾਡਾ ਜੱਸ ਬਾਜਵਾ ਵੀਰ, ਹੋਰ ਬੜੇ ਕਲਾਕਾਰ ਨੇ, ਜੇ ਸਾਡੀ ਵੀਡੀਓ ਤੁਸੀਂ ਉਹਨਾਂ ਤੱਕ ਪਹੁੰਚਾ ਦਿਓ ਤਾਂ ਜੇ ਉਹ ਇਸ ਵੀਰ ਦੀ ਬਾਂਹ ਫੜ ਲੈਣ, ਮੈਨੂੰ ਲੱਗਦਾ ਕਿ ਕੋਈ ਘਾਟ ਨਹੀਂ ਰਹਿਣੀ, ਕਿਉਂਕਿ ਪੰਜਾਬ ਦੁਨੀਆ ਨੂੰ ਰਜਾਉਣ ਦੀ ਤਾਕਤ ਰੱਖਦਾ, ਪਰ ਇਹ ਤਾਂ ਸਾਡਾ ਆਪਣਾ ਘਰ ਹੈ। ਸੋ ਵੈਸੇ ਵੀ ਜੇ ਸੰਗਤ ਸਾਥ ਦੇਵੇ ਕੋਈ ਪਰਵਾਹ ਨਹੀਂ ਰਹਿਣੀ। ਇਹ ਜਿਹੜੀ ਹੜ੍ਹਾਂ ਦੀ ਮਾਰ ਹੈ ਇਹ ਵੀ ਆਪਾਂ ਝੱਲ ਲੈਣੀ ਹੈ, ਕਿਉਂਕਿ ਥੋੜ੍ਹੀ ਇਤਿਹਾਸ ਦੇ ਵਿੱਚ ਉਦਾਹਰਨ ਦਊਂਗਾ, ਮਾਫੀ ਚਾਹੁੰਦੇ ਜੇ ਕਿਸੇ ਨੂੰ ਗੱਲ ਗਲਤ ਲੱਗੇ, ਪਰ ਜਦੋਂ ਸਿਰਾਂ ਦੇ ਮੁੱਲ ਪੈਂਦੇ ਸੀ ਉਦੋਂ ਨਹੀਂ ਕੁਛ ਵਿਗੜਿਆ, ਤਾਂ ਇਹ ਤਾਂ ਕੋਈ ਏਡੀ ਵੱਡੀ ਆਫਤ ਨਹੀਂ ਹੈਗੀ। ਪਰ ਅਸੀਂ ਕਲਾਕਾਰਾਂ ਨੂੰ ਬੇਨਤੀ ਕਰਦੇ ਹਾਂ, ਜੇ ਇਹ ਵੀਡੀਓ ਸਾਡੀ ਤੁਸੀਂ ਉਹਨਾਂ ਤੱਕ ਪਹੁੰਚਾ ਦਿਓ, ਅਸੀਂ ਵੀ ਕੋਸ਼ਿਸ਼ ਕਰਾਂਗੇ ਉਹਨਾਂ ਤੱਕ ਪਹੁੰਚ ਕਰਨ ਦੀ, ਤਾਂ ਕਿ ਇਹ ਪਰਿਵਾਰ ਜਿਹੜਾ ਆ ਮੁੜ ਆਪਣੇ ਪੈਰਾਂ ਸਿਰ ਆਵੇ, ਵੀਰ ਦਾ ਇਲਾਜ ਹੋ ਸਕੇ। ਅਸੀਂ ਕਦੇ ਵੀ ਕੋਈ ਇੱਦਾਂ ਦੀ ਵੀਡੀਓ ਅਜੇ ਤੱਕ ਨਹੀਂ ਪਾਈ, ਨਾ ਕਿਸੇ ਨੂੰ ਕਿਹਾ, ਪਰ ਇਹ ਪਰਿਵਾਰ ਚਲੋ ਸਾਡਾ ਭਰਾ ਵੀ ਆ, ਥੋੜ੍ਹਾ ਸਾਡੀ ਰਿਲੇਸ਼ਨ ਵੀ ਹੈਗਾ, ਪਰ ਇਹ ਜ਼ਰੂਰੀ ਵੀ ਹੈ ਕਿਉਂਕਿ ਇਸ ਵੀਰ ਨੂੰ ਦੁੱਖ ਹੈ।
ਤੇ ਇਸ ਦੁੱਖ ਦੇ ਵਿੱਚ ਇਹਦੀ ਬਾਂਹ ਫੜਿਓ। ਜਿਹੜੇ ਵੀ ਕਲਾਕਾਰ ਵੀਰ ਜਾਂ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਇਲਾਜ ਕਰਾਉਂਦੀਆਂ ਨੇ, ਜ਼ਰੂਰ ਇਸ ਵੀਰ ਦੀ ਮਦਦ ਕਰਨ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਜੀ ਪਰਿਵਾਰ ਦੇ ਨਾਲ ਖੜੋ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਈ ਮਨਜੀਤ, ਤੁਹਾਡੇ ਕੋਲ ਨੇ ਮੈਨੂੰ ਇਸ ਵੀ ਅੱਜ ਤੱਕ ਕਿਸੇ ਅਗਾੜੀ ਹੱਥ ਨਹੀਂ ਸੀ ਅੱਡੇ, ਅੱਜ ਤੱਕ ਕਿਸੇ ਅਗਾੜੀ ਮਦਦ ਨਹੀਂ ਸੀ ਮੰਗੀ। ਕੀ ਲੱਗਦਾ ਅੱਜ ਹਾਲਾਤ ਇਸ ਤਰ੍ਹਾਂ ਦੇ ਹੋ ਗਏ ਨੇ, ਮਨ ਕਿੰਨਾ ਕੁ ਦੁਖੀ ਹੁੰਦਾ ਇਸ ਚੀਜ਼ ਨੂੰ ਲੈ ਕੇ?
ਮਨ ਬਹੁਤ ਦੁਖੀ ਹੁੰਦਾ ਵੀ ਮੇਰੇ ਮਗਰ ਕੋਈ ਨਹੀਂ ਆਇਆ ਅਜੇ ਤੱਕ।
ਹੂੰ
ਜਿਨ੍ਹਾਂ ਦੀ ਮੈਂ ਮਦਦ ਕਰਦਾ ਨਾ, ਕੋਈ ਨੇ ਕਿ ਮੇਰੀ ਬਾਤ ਨਹੀਂ ਪੁੱਛੀ ਇੱਥੋਂ, ਜਿਨ੍ਹਾਂ ਨੇ ਮੈਂ ਇੱਥੇ ਇੱਕ ਪਿੰਡ 'ਚ ਕਰਦਾ ਰਿਹਾ।
ਅੱਛਾ,
ਇਹੋ ਵੀ ਦੁੱਖ ਹੁੰਦਾ ਹੁਣ। ਹਾਂਜੀ
ਪਰ ਕੀ ਲੱਗਦਾ ਨਹੀਂ ਅੱਜ ਮਾੜੇ ਸਮੇਂ ਜੇਕਰ ਮਨਜੀਤ ਤੇ ਆ ਗਿਆ ਤਾਂ ਭਾਈ ਖੜਨਾ ਚਾਹੀਦਾ ਸੀ? ਜਦੋਂ ਤੁਹਾਡਾ ਮਾੜਾ ਸਮੇਂ ਤੁਸੀਂ ਲੋਕਾਂ ਦਾ ਸਾਥ ਦਿੱਤਾ, ਮਾੜਾ ਸਮਾਂ ਕਿਸੇ ਤੇ ਵੀ ਆ ਸਕਦਾ ਵਾ।
ਹਾਂਜੀ ਹਾਂਜੀ ਉਹ ਤਾਂ ਆ ਸਕਦਾ, ਉਹ ਤਾਂ ਪਤਾ ਹੀ ਕੋਈ ਨਹੀਂ ਰੱਬ ਦੀ ਘੜੀ ਦਾ ਕਿੱਧਰ ਆਉਣਾ। ਬਾਕੀ ਇਹ ਵੀ ਮੇਰੇ ਰਿਸ਼ਤੇਦਾਰ ਮੇਰੇ ਨਾਲ ਹੈ, ਮੈਨੂੰ ਹੋਰ ਇਹਨਾਂ ਹੀ ਸਪੋਰਟ ਮਿਲੀ ਹੈ, ਹੋਰ ਕਿਸੇ ਦੀ ਸਪੋਰਟ ਨਹੀਂ ਮੈਨੂੰ ਮਿਲੀ।
ਠੀਕ ਹੈ।
ਹਾਂਜੀ।
ਅ, ਮਾਤਾ ਜੀ, ਤੁਹਾਡਾ ਕੀ ਨਾਂ ਆ? ਤੁਹਾਡੀਆਂ ਅੱਖਾਂ ਪਹਿਲਾਂ ਨਰਮ ਹੋ ਗਈਆਂ, ਕੀ ਲੱਗਦਾ ਕੀ ਮਨਜੀਤ ਦੇ ਤੁਸੀਂ?
ਮੈਂ ਇਹਨਾਂ ਦੀ ਮਾਸੀ।
ਮਾਸੀ ਲੱਗਦੇ ਹੋ।
ਅੱਜ ਤੱਕ ਚਲੋ ਭੈਣ ਮਰੀ ਮੇਰੀ ਨੂੰ ਦਸ ਬਾਰਾਂ ਸਾਲ ਹੋ ਗਏ ਆ, ਅੱਜ ਤੱਕ ਇਹਨੇ ਕਦੀ ਕਿਸੇ ਅਗਾੜੀ ਹੱਥ ਨਹੀਂ ਅੱਡਿਆ।
ਹੂੰ
ਹੁਣ ਉਹਦੀ ਇਹੋ ਜਿਹੀ ਮਜਬੂਰੀ ਬਣ ਗਈ ਆ, ਮੈਂ ਇਹਨੂੰ ਫੋਨ ਵੀ ਕਰਦੀ ਹੁੰਦੀ ਹਾਂ ਵੀ ਤੈਨੂੰ ਕਿਸੇ ਚੀਜ਼ ਦੀ ਲੋੜ ਆ?
ਹੂੰ
ਕਹਿੰਦਾ ਮਾਸੀ ਮੈਂ ਨਾ ਸਬਜ਼ੀਆਂ ਬੀਜਦਾ, ਥੋੜ੍ਹੀ ਪੈਲੀ, ਮੈਂ ਬਹੁਤ ਵਧੀਆ ਗੁਜ਼ਾਰਾ ਕਰਦਾ।
ਹਾਂ ਬਿਲਕੁਲ।
ਮੈਨੂੰ ਬੜੀ ਖੁਸ਼ੀ ਹੋਈ। ਮੈਂ ਕਿਹਾ ਚਲੋ ਵੀ ਕਿਸੇ ਅਗਾੜੀ ਹੱਥ ਨਹੀਂ ਅੱਡਦਾ।
ਹਾਂ
ਅੱਜ ਤੱਕ ਇਹਨੇ ਰੁਪਈਏ ਦੀ ਕਿਸੇ ਕੋਈ ਚੀਜ਼ ਨਹੀਂ ਮਿਲੀ, ਪਰ ਹੁਣ ਵਕਤ ਇਹੋ ਜਿਹਾ ਆ ਗਿਆ, ਫਿਰ ਅਸੀਂ ਵੀ ਬਿਮਾਰੀ ਇਹੋ ਜਿਹੀ ਲੱਗ ਗਈ ਇੱਕ, ਹੜ੍ਹਾਂ ਨੇ ਮਾਰ ਮਾਰਤੀ। ਹੁਣ ਆਂਦਾ ਸੀ ਮੇਰੀ ਗੋਭੀ ਚੁਕੰਦਰ ਬੜੇ ਸੋਹਣੀ ਮਾਸੀ, ਮੈਂ ਵੇਚ ਕੇ ਵੇਚ ਕੇ ਆਪਣੇ ਬੱਚਾ ਪੜ੍ਹਾਉਂਦਾ ਬੜੇ ਵਧੀਆ ਸਕੂਲ 'ਚ।
ਹੂੰ
ਆਂਦਾ ਮੈਂ ਸਾਰਾ ਕਰਜ਼ਾ ਕੱਢੀ ਜਾਂਦਾ, ਪਰ ਹੁਣ ਹਾਲਾਤ ਉਹਦੇ ਆ ਬਿਮਾਰੀ ਨੇ ਮਾਰਤੇ।
ਕੀ ਲੱਗਦਾ ਨਹੀਂ ਅੱਜ ਤੁਹਾਡੀ ਭੈਣ ਜਿੰਦਾ ਹੁੰਦੀ ਤੇ ਸ਼ਾਇਦ ਆਪਣੇ ਪੁੱਤ ਦਾ ਦੁੱਖ ਨਾ ਦੇਖਦੀ ਤੇ ਕਿਸੇ ਨਾ ਕਿਤੇ ਮਸਲਾ ਹੱਲ ਕਰਦੀ ਕਿਸੇ ਤਰ੍ਹਾਂ। ਅੱਜ ਅੱਜ ਉਹਨਾਂ ਦਾ ਪਤੀ ਜਿੰਦਾ ਹੁੰਦਾ, ਅੱਜ ਦੇਖਿਆ ਨਾ ਮਾਂ ਪਿਓ ਮੈਂ ਕਿਹਾ ਹੈ ਨਹੀਂ ਦੋਵੇਂ, ਤੇ ਅੱਜ ਕੱਲੀ ਜ਼ਿੰਮੇਵਾਰੀ ਇਸ ਵੀਰ ਦੇ ਉੱਤੇ ਪੈ ਗਈ ਆ।
ਪਹਿਲਾਂ ਉਹ ਵੀ ਪਹਿਲਾਂ ਉਹ ਵੀ ਬੜੀ ਬਿਮਾਰੀ ਨਾਲ ਜੂਝ ਕੇ ਮਰੀ ਵਿਚਾਰੀ। ਤੇ ਹੁਣ ਚਲੋ ਹਾਲਾਤ ਇਹਨੇ ਅਗਾੜੀ ਸੁਧਾਰ ਲਏ ਸੀ, ਕੋਠੇ ਅਸੀਂ ਕਿਹਾ ਸੀ ਚੱਲ ਰਲ ਮਿਲ ਕੇ ਪਾ ਲਾਂਗੇ, ਪਰ ਹੁਣ ਸਮਾਂ ਇਹੋ ਜਿਹਾ ਮਾੜਾ ਆ ਗਿਆ ਵੀ ਇੰਨਾ ਬਿਮਾਰੀ 'ਤੇ ਪੈਸਾ ਲੱਗਣਾ।
ਹੂੰ
ਤੇ ਭੈਣ ਭਰਾ ਵੀ ਤੁਹਾਨੂੰ ਪਤਾ ਉਹੋ ਜਿਹੇ ਹੁਣ ਭੈਣਾਂ ਵਾਂ ਨਾਲ, ਚਲੋ ਅਸੀਂ ਵੀ ਥੋੜ੍ਹਾ ਬਹੁਤਾ ਕਰਨ ਦੇ ਹਾਂ ਜਿੰਨੇ ਜੋਗੇ ਹੈਗੇ, ਪਰ ਪੈਸਾ ਬਹੁਤ ਜ਼ਿਆਦਾ ਲੱਗਣਾ।
ਮੈਨੂੰ ਇਸ ਤੋਂ ਵੀ ਹੁਣ ਕਿਡਨੀਆਂ ਰੱਬ ਨਾ ਕਰੇ ਕਿਸੇ ਦੀਆਂ ਮੈਚ ਕਿਸੇ ਦੀ ਕਰਨਗੀਆਂ ਰਿਸ਼ਤੇਦਾਰ ਭੈਣ ਭਰਾ ਦੀ, ਕੋਈ ਅੱਗੇ ਆਊ ਭੈਣ ਕਿਸੇ ਕੋਈ ਕਿਡਨੀ ਦੇਣ ਵਾਸਤੇ?
ਨਹੀਂ, ਮੈਂ ਤੇ ਆਪ ਕਿਹਾ ਖੁਦ ਮਾਸੀ, ਮੈਂ ਕਿਹਾ ਮੈਂ ਦੇ ਦੂੰਗੀ ਕਿਡਨੀ, ਪਰ ਅਗਾੜੀ ਕਹਿੰਦੇ ਕਿ ਉਹ ਇਹਦੇ ਬੋਡੀ ਨੂੰ ਪਤਾ, ਬੋਡੀ ਇਹਦੀ ਨੂੰ ਪਤਾ ਨਹੀਂ ਹੁਣ ਸਿਖਾਵੇ ਨਾ, ਤੇ ਮੈਂ ਡਾਕਟਰ ਨੂੰ ਪੁੱਛ ਗਿੱਛ ਕੇ ਫਿਰ ਆਪਾਂ ਕਰਾਂਗੇ।
ਦੇ ਦੇਣਗੇ। ਬਲੱਡ ਡੋਨੇਸ਼ਨ ਜੇ ਮੈਚ ਹੁੰਦੀ ਕਿ ਨਹੀਂ ਹੁੰਦੀ? ਮੰਨ ਲਓ ਜੇ ਤੁਹਾਡੀ ਮੈਚ ਹੋ ਜਾਂਦੀ ਆ, ਤੁਸੀਂ ਦੇਣ ਨੂੰ ਤਿਆਰ ਜੇ?
ਫਿਰ ਆਪਾਂ ਦੇ ਦੇਣ ਨੂੰ ਤਿਆਰ ਹਾਂ। ਹਾਂਜੀ, ਮੈਂ ਦੇਣ ਨੂੰ ਤਿਆਰ ਹੈ ਕਿ ਮੇਰੀ ਚਲੋ ਭੈਣ ਦਾ ਬੱਚਾ।
ਤੁਹਾਡੇ ਘਰ ਦੇ ਤੁਹਾਡੇ ਬੱਚੇ ਤਾਂ ਨਹੀਂ ਇਸ ਚੀਜ਼ ਦਾ ਇਤਰਾਜ਼ ਕਰਨਗੇ?
ਬੱਚੇ ਕਰਨਗੇ ਵੀ ਤੇ ਮੈਂ ਦਊਂਗੀ।
ਠੀਕ ਹੈ ਜੀ।
ਬੱਚੇ ਚਲੋ ਜਿੰਨੇ ਜੋਗੇ ਬੱਚੇ ਵੀ ਆਂਦੇ ਅਸੀਂ ਮਦਦ ਕਰਾਂਗੇ ਇਹਦੀ। ਹਾਂਜੀ, ਪਰ ਬਹੁਤ ਵੱਡੀ ਬਿਮਾਰੀ ਹੈ ਨਾ, ਤੇ ਹੁਣ ਘਰ ਵੀ ਤੁਹਾਨੂੰ ਪਤਾ ਉੱਜੜ ਗਿਆ, ਘਰ ਦਾ ਰਿਹਾ ਕੱਖ ਨਹੀਂ। ਬੱਚਾ ਪੜ੍ਹਦਾ, ਬੱਚਾ ਵੀ ਪੜ੍ਹਦਾ, ਫਿਰ ਬੱਚੇ ਦੀ ਪੜ੍ਹਾਈ ਦਾ ਬੜਾ ਖਰਚਾ।
ਰਿਹਾ ਕੱਖ ਨਹੀਂ
ਉੱਥੇ ਕੈਪਟਨ ਦੇ ਸਕੂਲ ਪੜ੍ਹਾਇਆ ਸੀ, ਬੜਾ ਵਧੀਆ ਪੜ੍ਹਾਉਣ ਡਿਆ ਸੀ ਬੱਚੇ ਨੂੰ। ਕੋਈ ਸਾਨੂੰ ਕਹਿ ਦਿੰਦੇ ਸ਼ਰਾਬ ਸ਼ਰੂਬ ਤਾਂ ਨਹੀਂ ਪੀਂਦਾ, ਮੈਂ ਕਿਹਾ ਨਾ, ਜੇ ਮੈਂ ਸ਼ਰਾਬ ਪੀਂਦਾ ਹੁੰਦਾ ਫਿਰ ਆਪਣੇ ਬੱਚੇ ਦਾ ਇੰਨਾ ਅਫੋਰਡ ਨਹੀਂ ਕਰ ਸਕਦਾ ਕਰਜ਼ਾ।
ਆ। ਬਿਲਕੁਲ, ਲੋਕਾਂ ਨੇ ਇਹ ਵੀ ਸਵਾਲ ਕਰਨਾ ਵੀ ਸ਼ਾਇਦ ਸ਼ਰਾਬ ਪੀਂਦਾ ਜਾਂ ਕੋਈ ਨਸ਼ਾ ਪਤਾ ਨਾ ਕਰਦਾ ਹੋਵੇ, ਜਿਹਦੇ ਕਰਕੇ ਕਿਡਨੀਆਂ ਕਿਤੇ ਖਰਾਬ ਹੋ ਗਿਆ।
ਹਾਂਜੀ, ਸ਼ਰਾਬ ਤੇ ਨਸ਼ਾ ਪੱਤਾ ਨਾ ਕਰਦਾ ਹੋਵੇ। ਮੈਨੂੰ ਕਈਆਂ ਨੇ ਕਿਹਾ ਵੀ ਆ, ਮੈਨੂੰ ਕਈਆਂ ਨੇ ਕਿਹਾ ਵਾ ਵੀ ਇਹ ਮੁੰਡਾ ਨਸ਼ੇ ਤੇ ਨਹੀਂ ਕਰਦਾ।
ਉਹਨਾਂ ਨੂੰ ਕੀ ਜਵਾਬ ਦੇ ਦਿਓ ਵੀ ਵਾਕਈ ਸੱਚਾਈ ਹੈ ਜਾਂ ਕੀ ਸੱਚਾਈ ਹੈ?
ਮੈਂ ਕਿਹਾ ਜੇ ਨਸ਼ੇ ਕਰਦਾ ਹੁੰਦਾ ਨਾ, ਫਿਰ ਇਹ ਆਪਣਾ ਬੱਚਾ ਨਹੀਂ ਏਡੇ ਵਧੀਆ ਸਕੂਲ 'ਚ ਪੜ੍ਹਾ ਸਕਦਾ।
ਕਿਉਂਕਿ ਇਹਦੀ ਪੈਲੀ ਸਾਰੀ ਤਿੰਨ ਸਾਢੇ ਤਿੰਨ ਕਿੱਲੇ ਚਲੋ ਲਾ ਲਓ ਤੁਸੀਂ ਪੈਲੀ ਹੋਊਗੀ ਹੈ ਨਾ ਦੀ। ਅਤੇ ਪਹਿਲਾਂ ਇਹਦੇ ਮੰਮੀ ਇਹਦੇ ਬਹੁਤ ਬਿਮਾਰ ਰਹੇ, ਉਹਦੇ 'ਤੇ ਪੈਲੀ ਵੇਚ ਵੂਚ ਕੇ ਲਾ ਦਿੱਤੀ ਹੈ ਨਾ। ਫਿਰ ਚਲੋ ਉਹ ਮਰ ਗਏ, ਨਿੱਕਾ ਜਿਹਾ ਸੀ ਜਦੋਂ ਵਿਆਹ। ਫਿਰ ਵਹੁਟੀ ਥੋੜ੍ਹੀ ਜਿਹੀ ਇਹਦੀ ਭਲੀ ਮਾਨਸ ਵਿਚਾਰੀ, ਅਤੇ ਇਹ ਦੋਵੇਂ ਜੀ ਆਪਣਾ ਖੇਤਾਂ 'ਚ ਗੋਡੀਆਂ ਕਰਦੇ, ਉਹਨੂੰ ਗੋਭੀ ਨੂੰ ਗੋਡੀ ਕਰ ਲਾ, ਚੁਕੰਦਰ ਬੀਜਦੇ ਸੀ, ਹੋਰ ਸਬਜ਼ੀਆਂ ਨਿੱਕੇ ਨਿੱਕੇ ਬੀਜ ਕੇ ਆਪਣਾ ਟਾਈਮ ਪਾਸ ਕਰਦਾ, ਵੇਚ ਕੇ ਆਉਂਦਾ ਸੀ। ਫਿਰ ਆਪਣਾ ਵਧੀਆ ਬੱਚੇ ਨੂੰ ਸਵੇਰੇ ਛੇ ਵਜੇ ਘੱਲਣਾ, ਚਾਰ ਵਜੇ ਲੈ ਕੇ ਆਉਂਦਾ, ਟਿਊਸ਼ਨ ਵੀ ਪੜ੍ਹਾਉਂਦਾ ਨਾਲ ਇੱਥੇ ਰਮਦਾਸ। ਅਤੇ ਉੱਥੋਂ ਬੱਸ ਦਾ ਅਫੋਰਡ ਕਰਦਾ ਕਰਜ਼ਾ ਖਰਚਾ, ਫਿਰ ਉੱਥੇ ਕੈਪਟਨ ਦੇ ਸਕੂਲ ਦਾ ਬਹੁਤ ਖਰਚਾ ਵਾ, ਸਾਰਾ ਅਫੋਰਡ ਕਰਦਾ।
ਚਲੋ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਮਾਸੀ ਦੇ ਸ਼ਾਬਾਸ਼ ਆ। ਇਸ ਮਾਸੀ ਨੇ ਕਹਿੰਦੀ, ਇਸ ਮਾਸੀ ਵੱਲੋਂ ਕਿਹਾ ਗਿਆ ਵੀ ਆਪਣੇ ਇਸ ਬੱਚੇ ਨੂੰ ਜ਼ਰੂਰ ਕਿਡਨੀ ਦੇਵੇਗੀ, ਭਾਵੇਂ ਘਰ ਦੇ ਇਤਰਾਜ਼ ਕਰਨ, ਬੱਚੇ ਇਤਰਾਜ਼ ਕਰਨ, ਪਰ ਰਿਸ਼ਤਾ ਜ਼ਰੂਰ ਨਿਭਾਊਗੀ। ਅ, ਭੈਣ, ਜੀਵਨ ਸਾਥੀ ਆ, ਕਹਿੰਦੇ ਜੋ ਲਾਵਾਂ ਲਈਆਂ ਹੁੰਦੀਆਂ ਨੇ, ਇੱਕ ਦੂਜੇ ਦੇ ਜਨਮ ਮਰਨ ਦੀਆਂ ਗੱਲਾਂ ਸਹੁੰਆਂ ਚੁੱਕੀਆਂ ਹੁੰਦੀਆਂ ਨੇ। ਅੱਜ ਮਾੜਾ ਸਮਾਂ ਵੀਰ ਤੇ ਆ ਗਿਆ, ਅੱਜ ਡਟ ਕੇ ਖੜੇ ਹੋ ਨਾਲ ਵੀਰ ਦੇ?
ਹਾਂਜੀ ਹਾਂਜੀ,
ਹੂੰ
ਅਸੀਂ ਵੀ ਦੋਵੇਂ ਜੀਅ ਰਹਿੰਦੇ ਹਾਂ।
ਹੂੰ
ਸਾਡੇ ਬ- ਸੱਸ ਸਹੁਰਾ ਨਹੀਂ ਸਿਰ 'ਤੇ, ਤਾਂ ਵੀ ਇਹਨਾਂ ਦੇ ਨਾਲ ਮੈਂ ਸਾਵਾਂ ਕੰਮ ਕਰਾਉਂਦੀ ਹਾਂ।
ਹੂੰ
ਹਾਂਜੀ, ਆਪਣਾ ਟਾਈਮ ਪਾਸ ਵਧੀਆ ਚੱਲੀ ਜਾਂਦਾ ਸੀ। ਹੁਣ ਪਾਣੀ ਆਉਣ ਕਾਰਨ ਸਾਡੇ।
ਕਿੰਨਾ ਕੁ ਖੁਸ਼ਹਾਲ ਪਰਿਵਾਰ ਸੀ? ਅਸੀਂ ਦੇਖਿਆ ਛੋਟਾ ਇੱਕ ਬੱਚਾ ਤੁਹਾਡਾ, ਤੁਸੀਂ ਘਰ ਦੇ ਤਿੰਨ ਜੀ ਹੋ, ਕਿੰਨਾ ਖੁਸ਼ਹਾਲ ਪਰਿਵਾਰ ਸੀ ਜ਼ਿੰਦਗੀ ਦੀ ਕਰ ਰਹੇ ਸੀ?
ਹਾਂਜੀ, ਅਸੀਂ ਬਹੁਤ ਵੀ ਖੁਸ਼ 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 ਰਹਿੰਦੇ ਸੀਗੇ, ਸਾਰੇ ਰਲ ਮਿਲ ਕੇ ਰਹਿੰਦੇ ਸੀਗੇ।
ਖੁਸ਼ ਸੀ। ਹੂੰ
ਹੁਣ ਜਦੋਂ ਦੇ ਠੀਕ ਨਹੀਂ ਆ ਤੇ ਕੁਛ ਨਹੀਂ ਪਤਾ ਲੱਗਦਾ ਕੀ ਕਰਨਾ ਕੀ ਨਹੀਂ, ਕੁਛ ਨਹੀਂ ਸੁੱਝਦਾ।
ਹੂੰ ਤੇ ਆਪਣਾ ਤੁਸੀਂ ਐਡਰੈਸ ਪਤਾ ਜ਼ਰੂਰ ਦੱਸ ਦਿਓ ਸਾਡੇ ਦਰਸ਼ਕਾਂ ਨੂੰ, ਜੇਕਰ ਤੁਹਾਡੀ ਕਿਸੇ ਨੇ ਮਦਦ ਕਰਨੀ ਹੋਵੇ ਕਿੱਥੇ ਮਦਦ ਕਰ ਸਕਦਾ ਸਿੱਧੀ ਆ ਕੇ।
ਹਾਂਜੀ।
ਆਪਣਾ ਮੋਬਾਈਲ ਨੰਬਰ ਸਾਂਝਾ ਕਰ ਦਿਓ ਜਿਹੜਾ ਤੁਹਾਡਾ ਗੂਗਲ ਪੇ, ਫੋਨ ਪੇ ਚੱਲਦਾ ਇਸ ਨੰਬਰ ਤੋਂ ਵੀ। ਹਾਂਜੀ ਭਾਜੀ।
ਛਿਆਸੀ ਨੌ ਇਕਾਨਵੇਂ ਨ ਅਠਾਸੀ ਸੱਤ ਸੌ ਚੁਤਾਲੀ।
ਇੱਕ ਵਾਰੀ ਆਪਣਾ ਪਤਾ ਜ਼ਰੂਰ ਦੱਸ ਦਿਓ, ਅ, ਪਛੀਆ ਪਿੰਡ ਹੈ ਕਿੱਥੇ ਕਰਕੇ ਆ?
ਆਬਾਦੀ ਚੰਡੀਗੜ੍ਹ, ਡੇਰਾ ਪੈਂਦਾ ਪਛੀਏ ਪਿੰਡ ਦੇ ਨਾਲ ਹੀ।
ਪਛੀਆ ਪਿੰਡ ਦਾ ਡੇਰੇ 'ਚ ਹੈ?
ਹਾਂਜੀ, ਡੇਰੇ 'ਤੇ ਆਬਾਦੀ ਚੰਡੀਗੜ੍ਹ ਪਾਈ ਦੀ ਹੈ।
ਰਮਦਾਸ ਲਾਗੇ?
ਹਾਂਜੀ, ਰਮਦਾਸ ਲੰਘ ਕੇ, ਬਾਬਾ ਬੁੱਢਾ ਲੰਘ ਕੇ ਪਛੀਆ ਪਿੰਡ ਦੇ ਨਾਲ ਡੇਰਾ ਪੈਂਦਾ।
ਠੀਕ ਹੈ, ਤੇ ਮੋਬਾਈਲ ਨੰਬਰ ਕੀ ਸਾਂਝਾ ਕਰ ਦਿਓ ਫਿਰ ਦੁਬਾਰਾ।
ਹਾਂਜੀ। ਛਿਆਸੀ ਨੌ ਇਕਾਨਵੇਂ ਅਠਾਸੀ ਸੱਤ ਸੌ ਚੁਤਾਲੀ।
ਇਸ ਨੰਬਰ ਚੱਲਦਾ ਗੂਗਲ ਪੇ?
ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਭਾਈ ਮਨਜੀਤ ਦਾ ਸੀ ਮੋਬਾਈਲ ਨੰਬਰ ਤੇ ਪਤਾ ਤੁਹਾਨੂੰ ਸਾਂਝਾ ਕਰ ਦਿੱਤਾ ਗਿਆ ਵਾ। ਸਾਡੀ ਦਰਸ਼ਕਾਂ ਨੂੰ ਅਪੀਲ ਹੈ ਭਾਈ, ਜਿੰਨੇ ਜੋਗੇ ਹੈਗੇ ਹੋ ਜ਼ਰੂਰ ਮਦਦ ਕਰਿਓ, ਕਿਉਂਕਿ ਕਿਸੇ ਅਗਾੜੀ ਹੱਥ ਅੱਡਣ ਨੂੰ ਜੀਅ ਨਹੀਂ ਕਰਦਾ। ਵਧੀਆ ਪਰਿਵਾਰ ਆ, ਪਰ ਸਮਾਂ ਜਿਹੜਾ ਹੁੰਦਾ ਚੰਗੇ ਚੰਗੇ ਬੰਦਿਆਂ ਦੇ ਮਾੜਾ ਸਮਾਂ ਲੈ ਆਉਂਦਾ। ਇਹ ਪਰਿਵਾਰ ਵੀ ਬੜਾ ਹੱਸਦਾ ਵਸਦਾ ਸੀ ਕਿਸੇ ਵਕਤ, ਪਰ ਅੱਜ ਹਾਲਾਤ ਤੁਸੀਂ ਦੇਖ ਰਹੇ ਹੋ ਕੀ ਨੇ। ਕੱਲੀ ਕੱਲੀ ਤੁਹਾਨੂੰ ਘਰ ਦੀਆਂ ਤਸਵੀਰਾਂ ਵੀ ਸਾਂਝੀ ਕਰ ਦਿੱਤੀਆਂ ਨੇ, ਕਿਸ ਤਰ੍ਹਾਂ ਘਰ ਦਾ ਸਮਾਨ ਤੱਕ ਸਾਰਾ ਰੁੜ ਗਿਆ ਵਾ, ਕਿਸ ਤਰ੍ਹਾਂ ਖਰਾਬ ਹੋ ਗਿਆ, ਛੱਤਾਂ ਟੁੱਟ ਗਈਆਂ ਨੇ, ਇਸ ਤਰ੍ਹਾਂ ਦਾ ਹਾਲਾਤ ਹੋ ਗਏ ਨੇ। ਉੱਧਰੋਂ ਵੀਰ ਨੂੰ ਜਿਹੜੀ ਕਿ ਬਿਮਾਰੀ ਆ ਵੱਡੀ ਲੜੀ ਲੱਗ ਗਈ ਆ, ਦੋਵੇਂ ਕਿਡਨੀਆਂ ਜਿਹੜੀਆਂ ਖਰਾਬ ਹੋ ਚੁੱਕੀਆਂ ਨੇ ਵੀਰ ਦੀਆਂ। ਭਾਈ ਜਿੰਨੇ ਜੋਗੇ ਹੈਗੇ ਜ਼ਰੂਰ ਮਦਦ ਕਰਿਓ। ਤੁਹਾਨੂੰ ਮੋਬਾਈਲ ਨੰਬਰ, ਤੁਹਾਨੂੰ ਐਡਰੈਸ ਸਾਂਝਾ ਕਰ ਦਿੱਤਾ ਗਿਆ ਵਾ। ਜਿੰਨੇ ਵੀ ਪਰਿਵਾਰ ਦੀ ਮਦਦ ਕਰਨੀ ਸਿੱਧੇ ਆ ਕੇ ਮਦਦ ਕਰੇ, ਵਿੱਚ ਭਾਈ ਵਿਚੋਲਾ ਨਾ ਕੋਈ ਪਾਵੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।